ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਪੂਲਰ ਨਰਸਰੀ ਲਾ ਰਹੇ ਹਾਂ ਪਿੰਡ ਵਜੀਦਪੁਰ 'ਚ ਆਪਣਾ ਪਲਾਟ ਇੱਕ, ਖੇਤੀਬਾੜੀ ਖੇਤ ਤੇ ਡੱਕਾਂ ਵੀ ਲਾਈਆਂ ਪਿਛਲੇ ਸਾਲ। ਹੁਣ ਨਰਸਰੀ ਛਿੱਟੀਆਂ ਲਿਆਂਦੀਆਂ ਪਪੂਲਰ ਦੀਆਂ, 30 ਬੂਟੇ ਇਹ ਪਈਆਂ। ਇਹ 5-10 ਮਿੰਟਾਂ 'ਚ ਅਸੀਂ ਲਾ ਲੈਣੀ ਆ ਜੀ। ਇਹ 12 ਕੁ ਰੁਪਏ ਬੂਟਾ ਸਾਨੂੰ ਮਿਲਿਆ, 15 ਰੁਪਏ ਬੋਲਦਾ ਸੀ ਬੰਦਾ ਵੇਚਣ ਵਾਲਾ। ਹੁਣ ਕਿੱਲਾ ਲਾਇਆ ਸੀ ਨਾ। ਵਧੀਆ ਕਿਸਮ ਦੀ ਨਰਸਰੀ ਹੈ ਜੀ। ਤੇ ਅਸੀਂ 30-35 ਬੂਟੇ ਲਾਵਾਂਗੇ ਜੀ। ਤੇ ਪਿਛਲੇ ਸਾਲ ਡੇਕਾਂ ਲਾਈਆਂ ਸੀ, ਡੇਕਾਂ ਸਾਲ ਸਾਲ ਦੀਆਂ ਹੋ ਗਈਆਂ, ਡੇਕਾਂ ਪਲ ਗਈਆਂ ਵਧੀਆ ਜੀ, ਮੋਟੇ ਮੋਟੀਆਂ ਹੋ ਗਈਆਂ। ਦੇਖੋ, ਦੇਖ, ਆਹ ਦੇਖ ਸਾਰੀਆਂ। ਤੇ ਟੋਏ ਮਾਰੇ, 3.5 ਫੁੱਟ ਦਾ ਬੂਟਾ ਟੋਆ ਨਰਮੇ ਨਾਲ। ਬਾਅਦ 'ਚ ਛਿੱਟੀਆਂ ਖੜ੍ਹੀਆਂ ਕਰਕੇ ਜੀ ਤੁਆਈ ਕਰਾਂਗੇ। ਤੇ ਚੰਗੀ ਕਿਸਮ ਦੀ ਨਰਸਰੀ ਲਾਉਣੀ ਚਾਹੀਦੀ ਪਪੂਲਰ ਦੀ। ਤੇ ਸਾਨੂੰ ਵਧੀਆ ਕਿਸਮ ਦੇ ਪਪੂਲਰ ਦੀ ਖੇਤੀ ਵੀ ਕਰਨੀ ਚਾਹੀਦੀ ਹੈ ਜੀ। ਆਹ ਦੇਖੋ, ਕਿੱਡੇ ਕਿੱਡੇ ਪਲਾਟ ਖੜ੍ਹੇ ਜੀ ਸਾਹਮਣੇ। ਆਹ ਇੱਧਰ ਵੀ ਦੇਖੋ, ਸਾਰੇ ਖੇਤਾਂ 'ਚ ਪਪੂਲਰ ਹੀ ਪਪੂਲਰ ਖੜ੍ਹਾ ਦੇਖੋ, ਇੱਧਰ ਦੇਖੋ ਸਾਰੇ। ਤੇ ਸਾਨੂੰ ਇਹਦੇ ਵੀ ਲਾਹੇਵੰਦ ਖੇਤੀ ਹੈ ਪਪੂਲਰ ਦੀ, ਬਸ ਇਹਦਾ ਹੱਲ ਲੈਣਾ ਚਾਹੀਦਾ। ਵਧੀਆ ਕਿਸਮ ਦੀ ਨਰਸਰੀ ਲੈਣੀ ਚਾਹੀਦੀ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।